ਜਿਹੜੀ ਜਲੰਧਰ ਐਸ ਕਲੱਬ ਦੇ ਵਿੱਚ ਕੀਤੀ ਜਾ ਰਹੀ ਹੈ ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕਿਉਂਕਿ ਜਿਹਦੇ ਵਿੱਚ ਕਿਸਾਨਾਂ ਨੂੰ ਆ ਰਹੀਆਂ ਮੁਸ਼ਕਲਾਂ ਜਿਹੜੀਆਂ ਸਾਡੀਆਂ ਸਾਰੀਆਂ ਮੰਗਾਂ ਹੁਣ ਤੱਕ ਜਿਵੇਂ ਕਿ ਫਗਵਾੜਾ ਮਿਲਦਾ ਹੋਰ ਜਿੰਨੀਆਂ ਵੀ ਮੁਸ਼ਕਲਾਂ ਸਾਰੀਆਂ ਉਹਦੇ ਸਬੰਧ ਵਿੱਚ ਇਹ ਅੱਜ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਂਝੇ ਤੌਰ ਤੇ ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਸਮੂਚੀ ਲੀਡਰਸ਼ਿਪ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸਰਦਾਰ ਸਬਨ ਸਿੰਘੀ ਬੰਦੇਹ ਤੇ ਉਹਨਾਂ ਦੀ ਟੀਮ ਸਾਂਝੇ ਤੌਰ ਤੇ ਬੈਠੇ ਹੈ ਜੋ ਇਹ ਪੈਨਲ ਜਿਹੜੀ ਜੁੜੀ ਹੋਈਗੀ ਸਾਡਾ ਮਸਲਾ ਵਾ ਗੰਨੇ ਵਾਲਾ ਕਿ ਜਿਹੜੀ ਫਗਵਾੜਾ ਮੇਲਿਆ ਉਹਦੋਂ ਪਿਛਲੇ ਲੰਬੇ ਸਮੇਂ ਤੋਂ 28 ਕਰੋੜ ਰੁਪਏ ਬਚਿਆ ਹੋਇਆ ਵਾ ਔਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦਾ ਅਸੀਂ ਦਾਵਾ ਸੀਗਾ ਕਿ ਅਸੀਂ ਜਿਹੜੀਆਂ ਪੁਰਾਣੀਆਂ ਬੰਦ ਪਈਆਂ ਮਿੱਲਾਂ ਉਹ ਵੀ ਚਲਾਵਾਂਗੇ ਬਕਾਇਆ ਨਹੀਂ ਰਹਿਣ ਦੇਵਾਂਗੇ ਤੇ ਬਕਾਇਦਾ ਜਿਹੜੀ ਗੰਨਾ ਦੀ ਫਸਲ ਆ ਤੇ ਗਾਂ ਗੰਨੇ ਦੀ ਫਸਲ ਤੋਂ ਬਣੀ ਹੋਈ ਇੰਡਸਟਰੀ ਉਹਦਾ ਰਿਵਾਈਵਲ ਕਰਾਂਗੇ ਉਹ ਚਾ ਸਫਲ ਰਹੇ ਆ ਜੋ ਕੁਝ ਮੇਰੇ ਕੋਲ ਜਾਣਕਾਰੀ ਆ ਵੀ ਜਿਹੜੀ ਫਗਵਾੜਾ ਬੇਲਿਆ ਇਹਨਾਂ ਦੀ ਪ੍ਰਾਪਰਟੀ ਅਟੈਚਮੈਂਟ 2020 ਦੇ ਵਿੱਚ ਕੰਟੈਕਟ ਹੋਇਆ ਹੋਇਆ ਵਾ ਫਿਰ ਜਦੋਂ ਇਹ ਪੱਕਾ ਹੋ ਗਿਆ ਔਰ ਮੌਜੂਦਾ ਸਰਕਾਰ ਦੇ ਖੇਤੀਬਾੜੀ ਮੰਤਰੀ ਨਾਲ 2 ਨਵੰਬਰ ਆ ਪਿਛਲੇ ਸਾਲ ਸਮਝੌਤਾ ਹੋ ਗਿਆ ਸੀਗਾ ਕਿ ਆਪ੍ਰੈਲ 2024 ਤੱਕ ਇਹ ਜਿਹੜਾ ਵਾ ਮਸਲੇ ਦਾ ਹੱਲ ਕਰ ਦਿੱਤਾ ਜਾਊਗਾ ਤਾਂ ਫਿਰ ਸਮਝ ਨਹੀਂ ਆਉਂਦੀ ਕਿ ਗੁਰਜੀਤ ਰਾਣਾ ਜੀ ਜਿਹੜੇ ਇਸ ਵੇਲੇ ਇਸ ਵੇਲੇ ਫਗਵਾੜਾ ਮਿਲ ਨੂੰ ਚਲਾ ਰਹੇ ਨੇ ਵੀ ਉਹ ਸਰਕਾਰ ਉਹਨਾਂ ਦੀ ਆ ਜਾਂ ਅਸੀਂ ਪਹਿਲੋ ਵੀ ਕਹਿੰਦੇ ਰਹੇ ਵੀ ਸਰਕਾਰਾਂ ਸਰਮਾਇਦਾਰਾਂ ਦੀ ਹੁੰਦੀਆਂ ਹੈ ਸਰਮਾਇਦਾਰ ਚੁੰਦੇ ਆ ਹੁਣ ਪੱਕਾ ਲੱਗ ਗਿਆ ਵੀ ਸਰਮਾਇਦਾਰ ਇਕੱਲੇ ਕਾਮਰਸ ਪਾਰਟੀ ਨਾਲ ਨਹੀਂ ਹੈਗੇ ਸਾਰੀਆਂ ਪਾਰਟੀਆਂ ਨੂੰ ਪਿਆਰੇ ਹੈਗੇ ਆ ਔਰ ਸਾਰੀਆਂ ਪਾਰਟੀਆਂ ਨੂੰ ਡੋਮਿਨੇਟ ਕਰਦੇ ਆ ਤੇ ਕੀ ਦੇਸ਼ ਦਾ ਸੰਵਿਧਾਨ ਕਾਨੂੰਨ ਲਾਅਨ ਆਰਡਰ ਕੀ ਗੁਰਜੀਤ ਰਾਣਾ ਜੀ ਦੀ ਮਿਲਤੇ ਲਾਗੂ ਨਹੀਂ ਹੁੰਦਾਗਾ ਜੇ ਵਾਕਿਆ ਹੀ ਕਾਨੂੰਨ ਅਨੁਸਾਰ ਸਮਝੌਤੇ ਹੋਏ ਹੋਏਗੇ ਆ ਲੀਗਲੀ ਤੌਰ ਤੇ ਕਿਸਾਨ ਸੱਚੇ ਆ ਤੁਸੀਂ ਦੇਖੋ ਕਿਸਾਨਾਂ ਦੀਆਂ ਕੁਰਕੀਆਂ ਗ੍ਰਿਫਤਾਰੀਆਂ ਕਿਵੇਂ ਹੁੰਦੀਆਂ ਬੈਂਕਾਂ ਵਾਲੇ ਕਿਵੇਂ ਚੜ ਕੇ ਆਉਂਦੇ ਆ ਕਿਵੇਂ ਜਬਰੀ ਸਾਡੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾਂਦੀਆਂ ਜਿੱਥੇ ਸਾਡਾ ਹੱਕ ਮਰਦਾ ਵਾ ਜਿੱਥੇ ਤੁਹਾਡਾ ਇਹਨੇ ਪੈਸੇ 2.5 ਕਰੋੜ ਰੁਪਇਆ ਬਕਾਇਆ ਖੜਾ ਕਿਸੇ ਹਾਲ ਤਾਂ ਉਹਦੇ 'ਚ ਸਮਾਂ ਦੇ ਕੇ ਸਮਝੌਤਾ ਕਰਕੇ ਸਕੋ ਪੰਜਾਬ ਸਰਕਾਰ ਸਮਝੌਤਾ ਕਰਕੇ बार-बार ਐਗਰੀਮੈਂਟ ਕਰਕੇ ਮੁੱਕਰਦੀ ਆ ਤਾਂ ਇਹ ਮੈਨੂੰ ਲੱਗਦਾ ਬਹੁਤ ਮਾੜੀ ਗੱਲ ਹੈਗੀ ਆ ਅਰ ਤੁਸੀਂ ਇਕੱਲਾ ਇਹ ਨਹੀਂ ਕਰ ਰਹੇ ਤੁਸੀਂ ਜਿਹੜੀ ਜਿਹੜੀ ਤੁਸੀਂ ਨਵੀਂ ਖੇਤੀ ਪਾਲਿਸੀ ਲੈ ਕੇ ਆ ਰਹੇ ਜਿਉਂ ਚ ਕਹਿੰਦੇ ਹੋ ਵੀ ਖੇਤੀ ਗੁਪਿੰਤਾ ਲੈ ਕੇ ਆਉਣੀ ਗੰਨੇ ਦਾ ਬਹੁਤ ਵੱਡਾ ਯੋਗਦਾਨ ਆ ਤੇ ਜੇ ਤੁਸੀਂ ਗੰਨੇ ਪੈਦਾਵਾਰ ਕਰਨ ਵਾਲੇ ਕਿਸਾਨਾਂ ਨੂੰ ਉਹਦਾ ਬਕਾਇਆ ਨਹੀਂ ਦੋਗੇ ਉਹਨਾਂ ਨੂੰ ਇੰਨੀਆਂ ਜਿਆਦਾ ਦੀਆਂ ਮੁਸ਼ਕਲਾਂ ਹੋਣਗੀਆਂ ਮੈਨੂੰ ਨਹੀਂ ਲੱਗਦਾ ਕੋਈ ਗੰਨਾ ਫਿਰ ਪੈਦਾ ਕਰੂਗਾ ਜਾਂ ਗੰਨੇ ਵਾਲੇ ਪਾਸੇ ਵਧੂਗਾ ਜੇ ਗੰਨੇ ਨਾਲ ਜੁੜੀਆਂ ਸਮੱਸਿਆਵਾਂ ਦਾ ਆਪਾਂ ਹੱਲ ਕਰ ਦਿੰਨੇ ਆ ਤਾਂ ਹੀ ਗੰਨੇ ਵਾਲੇ ਪਾਸੇ ਲੋਕ ਜਾਣਗੇ ਤੇ ਅਸੀਂ ਕਣਕ ਝੋਨੇ ਵਾਲੇ ਚੱਕਰ ਦੇ ਵਿੱਚੋਂ ਬਾਹਰ ਆਵਾਂਗੇ ਅਸੀਂ ਸਰਕਾਰ ਨੂੰ ਬਹੁਤ ਵਾਰੀ ਕਿਹਾ ਇਹ ਬੰਬੇ ਜਾਂਦੇ ਨੇ ਜੀ ਹੋਰ ਨਾ ਕੰਟਰੀਆਂ ਵਿੱਚ ਜਾਂਦੇ ਨੇ ਵੀ ਅਸੀਂ ਬਾਹਰੋਂ ਇਨਵੈਸਟਮੈਂਟ ਕਰਨੀ ਆ ਜੀ ਸਾਡੇ ਰੋਜ਼ਗਾਰ ਆਵੇ ਅਸੀਂ ਬਕਾਇਦਾ ਕਿਹਾ ਤੋਂਡੇ ਤਰ ਰੋਜ਼ਗਾਰ ਖੜਾ ਵਾ ਗੰਨਾ ਫਸਲ ਕੱਲਾ ਫਸਲ ਨੀਰ ਰੋਜ਼ਗਾਰ ਵੀ ਹੈ ਇੰਡਸਟਰੀ ਵੀ ਆ ਤੁਸੀਂ ਆਪ ਦੇ ਜਿਹੜੀਆਂ ਇੱਥੇ ਮਿਲਾਂ ਉਹ ਤਾਂ ਬੰਦ ਕਰਾਉਣ ਨੂੰ ਕਰਨ ਦੇ ਜੀ ਵੀ ਜਿਹੜਾ ਰੋਜ਼ਗਾਰ ਇੱਥੇ ਮਿਲ ਰਿਹਾ ਔਰ ਬਾਹਰੋਂ ਕਿਹੜੇ ਸਾਹਿਬ ਨਾ ਪ੍ਰਾਈਵੇਟ ਕਾਰਪੋਰੇਟ ਨੂੰ ਬਾਜਾ ਮਾਰ ਦੇਗੇ ਤੋ ਇਸ ਕਰਕੇ ਅੱਜ ਦੀ ਪੀਸੀਸੀਬਈ ਸਰਕਾਰ ਨੂੰ ਵਾਰਨਿਕ ਦੇਣਾ ਹੈ ਹਰ ਤੁਹਾਡੇ ਮਾਦਮਨਾ ਤੁਹਾਡੇ ਚੈਨਲਾਂ ਤੇ ਸਾਡੀ ਆਲੋਚਨਾ ਬਹੁਤ ਹੁੰਦੀ ਆ ਵੀ ਇਹ ਸੜਕਾਂ ਜਾਮ ਕਰ ਦਿੰਦੇ ਰੇਲਾਂ ਜਾਮ ਕਰ ਦਿੰਦੇ ਆ ਜੀ ਆਮ ਜਨਤਾ ਨੂੰ ਮੁਸ਼ਕਲ ਹੁੰਦੀ ਆ ਸੱਚੀਓ ਅਸੀਂ ਅੱਜ ਕਹਿਣ ਆਏ ਆ ਵੀ ਭਾਈ ਨਿਬੜ ਜਾਓ ਬਹਿ ਕੇ ਸਾਡੇ ਨਾਲ ਤੇ ਇਹ 28 ਕਰੋੜ ਰੁਪਏ ਸਾਨੂੰ ਦੇ ਦਿਓ ਨਹੀਂ ਤਾਂ ਫਿਰ ਭਾਈ ਕੁਛ ਨਾ ਕੁਛ ਇਹ ਮਰਦਾ ਕੀ ਨਹੀਂ ਕਰਦਾ ਫਿਰ ਉਹਨੇ ਕਿੰਨਾ ਤੇ ਕਿ ਸਹੀ ਜਾਊਗਾ ਕਿਤੇ ਨਾ ਕਿਤੇ ਜਾ ਕੇ ਤਾਂ ਉਹ ਵੀ ਉਹਨੂੰ ਵੀ ਗੁੱਸਾ ਆਊਗਾ ਵੀ ਸਾਡੇ ਵੀ ਕਿਸਾਨ ਤਾਂ ਜਵਾਬਦੇਹੀ ਮੰਗਦੇ ਨੇ ਵੀ ਇਹ ਕਿੰਨੀ ਕੁ ਵਾਰ ਤੁਸੀਂ ਝੂਠਾ-ਮੂਠਾ ਸਾਡੇ ਨਾਲ ਐਗਰੀਮੈਂਟ ਕਰਾਓਗੇ ਜਾਂ ਕਦੋਂ ਸਾਨੂੰ ਪੈਸੇ ਮਿਲਣਗੇ ਤਾਂ ਇਹ ਵਾਰਨਿੰਗ ਆ ਪੰਜਾਬ ਸਰਕਾਰ ਨੂੰ ਕਿ ਉਹ ਤੁਰੰਤ ਕਾਰਵਾਈ ਕਰਕੇ ਇਹ ਤਾਂ ਇੱਕ ਡੀਸੀ ਨੂੰ ਜਿਹੜਾ ਕੈਨ ਐਕਟ ਆ ਉਹਦੇ ਡੀਸੀ ਨੂੰ ਆਰਡਰ ਨੇ ਵੀ ਡੀਸੀ ਮੇਲ ਮਿਲ ਬੰਦ ਕਰਾ ਸਕਦਾ ਜੇ ਬਕਾਇਆ ਨਾ ਦਿੱਤਾ ਜਾਵੇ ਤਾਂ ਡੀਸੀ ਕਰ ਸਕਦੇ ਨੇ ਤਾਂ ਇਸ ਕਰਕੇ ਕਾਰਵਾਈ ਕਰਕੇ ਤੁਰੰਤ ਕਿਸਾਨਾਂ ਦਾ ਜਿਹੜਾ ਬਕਾਇਆ ਉਹਨਾਂ ਦੇ ਖਾਤਿਆਂ 'ਚ ਪਾਉਣਾ ਚਾਹੀਦਾ ਪਹਿਲੀ ਤਾਂ ਸਾਡੀ ਇਹ ਗੱਲ ਹੈਗੀ ਦੂਸਰਾ ਤੁਸੀਂ ਜਿਵੇਂ ਜਾਣਦੇ ਹੋ 3 ਅਕਤੂਬਰ ਨੂੰ ਪੂਰੇ ਦੇਸ਼ ਵਿਆਪੀ ਰੇਲ ਰੋਕੋ ਅੰਦੋਲਨਿਆ ਸਾਡਾ ਕਿਉਂ ਆ ਇੱਕ ਤਾਂ ਲਖੀਮਪੁਰ ਖੀਰੀ ਵਾਲਾ ਜਿਹੜਾ ਮਸਲਾ ਵਾ ਉਹਦਾ ਸਾਨੂੰ ਇਨਸਾਫ ਨਹੀਂ ਮਿਲਿਆ ਆ ਭਾਜਪਾ ਦੇ ਸਾਬਕਾ ਮੰਤਰੀ ਉਹਦੇ ਹੋਣਹਾਰ ਸੁਪੁੱਤਰ ਨੇ ਜਿਵੇਂ ਥਾਰ ਗੱਡੀ ਚਾੜ੍ਹ ਕੇ ਸਾਡੇ ਕਿਸਾਨਾਂ ਤੇ ਇੱਕ ਪੱਤਰਕਾਰ ਨੂੰ ਸ਼ਹੀਦ ਕੀਤਾ ਸੀਗਾ ਅਜੇ ਤੱਕ ਉਹਦਾ ਇਨਸਾਫ ਸਾਨੂੰ ਨਹੀਂ ਮਿਲਿਆ ਹੈਗਾ ਸਾਨੂੰ ਤਾਂ ਇਹ ਨਹੀਂ ਲੱਗਦਾ ਵੀ ਕੋਰਟ ਕਿਹੜੇ ਟੰਗ ਨਾਲ ਇਹ ਚੀਜ਼ ਨੂੰ ਦੇਖਦਾ ਹੈਗਾ ਇੱਕ ਤਾਂ ਹੁੰਦਾ ਵੀ ਕੋਰਟ ਕੋਲੇ ਕੋਈ ਸਬੂਤ ਨਹੀਂ ਹੈਗੇ ਪ੍ਰੂਫ ਨਹੀਂ ਹੈਗੇ ਦੁਨੀਆ ਦੇਖ ਰਹੀ ਆ ਕਿ ਗੱਡੀ ਆ ਰਹੀ ਆ ਸਾਹਮਣੇ ਤਰੜ ਕੇ ਜਾ ਰਹੀ ਆ ਤੇ ਫਿਰ ਦੋਸ਼ੀਆਂ ਨੂੰ ਜ਼ਮਾਨਤਾ ਦੇ ਦੇਣੀਆਂ ਔਰ ਇਹਦਾ ਇਹਦਾ ਫਾਸਟ ਟਰੈਕ ਦੇ ਵਿੱਚ ਜਾ ਕੇ ਮਸਲੇ ਦਾ ਹੱਲ ਨਾ ਕਰਨਾ ਮਤਲਬ ਮੈਨੂੰ ਲੱਗਦਾ ਹੈ ਗਾਹਾਂ ਵੀ ਘਟਨਾਵਾਂ ਵਾਪਰ ਦੀਆਂ ਗੰਜਾਸ਼ਾਂ ਵਧਾਉਂਦਾ ਵਾ ਤੇ ਇਸ ਕਰਕੇ ਇਸ ਮੁੱਦੇ ਤੇ ਤੇ ਜਿਹੜੀਆਂ ਮੋਰਚੇ ਦੀਆਂ 12 ਮੰਗਾਵਾ ਉਹਦੇ ਵਿੱਚੋਂ ਐਮਐਸਪੀ ਲੀਗਲ ਗਰੰਟੀ ਕ ਨੂੰ ਅਰੇਡਾ ਸਭ ਤੋਂ ਵੱਡਾ ਮਸਲਾ ਸਾਡਾ ਸੀਟੂ 50 ਅਨਸਾਰ ਫਸਲਾਂ ਦੇ ਭਾਅ ਦਿੱਤੇ ਜਾਣ ਅਰੇ ਤੋਂ ਕਹਾ ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ ਫਸਲੀ ਬੀਮਾ ਯੋਜਨਾ ਇਹ ਚਲਾਈ ਜਾਵੇ ਇਹਦੇ ਨਾਲ ਦੀ ਨਾਲ ਜਿਵੇਂ ਆਦੀਵਾਸੀਆਂ ਦੀ ਸਵਧਾਨ ਦੀ ਪੰਜਵੀਂ ਸੂਚੀ ਮਜ਼ਦੂਰਾਂ ਦੀ ਨਰੇਗਾ ਤਕਰੀਬਨ ਹੋਰ ਮਸਲੇ 12 ਮੰਗਾ ਸਾਡੀਆਂ ਉਹਨਾਂ ਮੰਗਾਂ ਤੇ ਦੇਸ਼ ਵਿਆਪੀ ਅੰਦੋਲਨ 3 ਅਕਤੂਬਰ ਨੂੰ ਹੋਊਗਾ ਤੁਹਾਡੇ ਮੱਦੇਨ ਅਸੀਂ ਅਪੀਲ ਕਰਦੇ ਪੰਜਾਬ ਦੇ ਲੋਕਾਂ ਨੂੰ ਵੀ ਵਕਤੋ ਵੱਧ ਗਿਣਤੀ ਵਿੱਚ ਕਿਸਾਨ ਮਜ਼ਦੂਰ ਮਤਾਵਾ ਪੈਣਾ ਇਸ ਰੇਲ ਰੋਕੋ ਅੰਦੋਲਨ ਵਿੱਚ ਜਿਹੜਾ 12:30 ਤੋਂ ਲੈ ਕੇ 2:30 ਮਿੰਟ ਤੱਕ 2 ਘੰਟੇ ਲਈ ਅਸੀਂ ਸੰਭੋਲਕ ਕੀਤਾ ਸੀਗਾ ਵੀ ਲੋਕਾਂ ਨੂੰ ਬਾਲੀ ਪਰੇਸ਼ਾਨੀ ਨਾ ਆਵੇ ਉਹ ਕਿੱਦਾਂ ਜਾਊਗਾ ਉਹ ਜਿਹੜੀਆਂ ਮੇਰੇ ਕੋ ਖਬਰਾਂ ਅਜੇ ਤੱਕ ਤਾਮਨ ਲਾਡੂ ਚ ਮੱਧ ਪ੍ਰਦੇਸ਼ ਦੇ ਵਿੱਚ ਇਸ ਤਰੀਕੇ ਨਾਲ ਹਰਿਆਣੇ ਦੇ ਵਿੱਚ ਰਾਜਸਥਾਨ ਦੇ ਵਿੱਚ ਜੁਪੀ ਦੇ ਵਿੱਚ ਤੇ ਪੰਜਾਬs ਤਾਂ ਹੋਊਗਾ ਦੋਵਾਂ ਫਾਰਮਾਂ ਦਾ ਜਿਹੜਾ ਐਲਾਨ ਆ ਵੀ ਉਹ ਲਗਭਗ 22 ਜ਼ਿਲ੍ਹਿਆਂ ਵਿੱਚ ਸੈਂਕੜੇ ਥਾਵਾਂ ਤੇ ਇਹ ਦੇਸ਼ ਵਿਆਪੀ ਅੰਦੋਲਨ ਸਾਡਾ ਹੋਊਗਾ ਉਹਦੇ ਲਈ ਵੀ ਅਪੀਲ ਕਰਨੀ ਸੀ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਲੋਕ ਉਹਨਾਂ ਵਿੱਚ ਸ਼ਮੂਲੀਅਤ ਕਰਨ ਇਹਦੇ ਨਾਲ ਜਿਹੜਾ ਹੁਣ ਜਿਹੜਾ ਮੌਕੇ ਤੇ ਸਾਡੇ ਸਾਹਮਣੇ ਸੰਕਟ ਆ ਰਿਹਾ ਇੱਕ ਤਾਂ ਹੈਗਾ ਚੋਣੇ ਦੀ ਖਰੀਦਦਾ ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਦੇ ਕੱਲ ਖੇਤੀਬਾੜੀ ਮੰਤਰੀ ਨੇ ਆਪਣੇ ਦਾਅਵੇ ਸੀ ਉਹਨਾਂ ਦੇ ਕਿ ਅਸੀਂ ਅੱਜ ਜਿਹੜੀ ਆ ਉਹ ਚੋਣੇ ਦੀ ਖਰੀਦ ਸ਼ੁਰੂ ਕਰਵਾ ਦੇਵਾਂਗੇ ਅਸੀਂ ਕਿੰਨੇ ਚੱਲ ਆਹੀਂ ਹੋਵੇ ਕਿ ਪੰਜਾਬ ਸਰਕਾਰ ਦੇ ਦਾਅਵੇ ਸੱਚੇ ਹੋ ਜਾਣ ਪਰ ਜਿੱਥੋਂ ਤੱਕ ਗਰਾਉਂਡ ਰਿਐਲਿਟੀ ਆ ਕਿ ਮੌਕੇ ਦੀ ਪੋਜੀਸ਼ਨ ਕੀ ਆ ਸਾਨੂੰ ਨਹੀਂ ਲੱਗਦਾ ਖਰੀਦ ਅੱਜ ਸ਼ੁਰੂ ਹੋ ਪਾਉਗੇ ਉਹਦੇ ਕਾਰਨ ਆ ਵੀ ਆੜਤੀਆਂ ਹੜਤਾਲ ਤੇ ਨੇ ਉਹਨਾਂ ਦਾ ਆਪਣਾ ਮੁੱਦਾ ਵਾ ਵੀ ਇੱਕ ਤਾਂ ਉਹਨਾਂ ਦਾ ਕਮਿਸ਼ਨ ਨੂੰ ਲੈ ਕੇ ਮਸਲਾ ਇੱਕ ਉਹਨਾਂ ਦੇ ਹੋਰ ਇਹਨਾਂ ਮਸਲੇ ਹੈਗੇ ਜਿਨ੍ਹਾਂ ਕਰਕੇ ਉਹ ਆੜੇ ਹੋਏ ਆਗੇ ਆ ਉਹ ਕਹਿੰਦੇ ਵੀ ਤੁਸੀਂ ਸਾਨੂੰ ਜਬਰੀ ਮੋਰੀਆਂ 'ਚ ਜਾਂ ਝੋਨਾ ਤੋਲਣ ਵਾਸਤੇ ਕਹੋਗੇ ਅਗਲੇ ਬੰਨੇ ਲਿਫਟਿੰਗ ਦੀ ਕੋਈ ਗੱਜੈਸ਼ ਨਹੀਂ ਹੈਗੀ ਜਿਹੜੇ ਮਿਲਰਸ ਨੇ ਜਿੱਥੇ ਸੈਲਡਰਾਂ ਤੇ ਝੋਨਾ ਲੱਗਣਾ ਉਹ ਕਹਿੰਦੇ ਵੀ ਸਾਡੇ ਕੋਲ ਸਪੇਸ ਨਹੀਂ ਹੈਗੀ ਜਗ੍ਹਾ ਨਹੀਂ ਹੈਗੀ ਕਿਉਂਕਿ ਕੇਂਦਰ ਨੇ ਸਮੇਂ ਸਿਰ ਸਾਡੇ ਚੌਲ ਚੱਕੇ ਨਹੀਂ ਹੈਗੇ ਤਾਂ ਜਿਹੜਾ ਪੰਜਾਬ ਸਰਕਾਰ ਨੇ ਲਿਖਿਆ ਸੀ ਵੀ 2 ਲੱਖ ਐਲ ਐਮਟੀ ਜਿਹੜਾ ਚੌਲ ਆ ਉਹ ਦਸੰਬਰ ਤੱਕ ਚੱਕਿਆ ਜਾਵੇ ਜਿਹੜਾ ਉਹਨਾਂ ਦੀ ਖਬਰ ਆ ਉਹ 15 ਲੱਖ ਐਲ ਐਮਟੀ ਚੌਲ ਚੱਕਣ ਦੀ ਗੱਲ ਕਰ ਰਹੇ ਆ ਪੰਜਾਬ ਸਰਕਾਰ ਆਪਣੇ ਤੌਰ ਤੇ ਦਾਅਵੇ ਕਰ ਰਹੀ ਆ ਵੀ ਇਹ ਮਸਲੇ ਦਾ ਹੱਲ ਹੋ ਜੂਗਾ ਪਰ ਵਕਤੀ ਤੌਰ ਤੇ ਸਾਨੂੰ ਕੋਈ ਹੱਲ ਹੁੰਦਾ ਨਜ਼ਰ ਆਉਂਦਾ ਨਹੀਂ ਹੈ ਵੀ ਇਹ ਚੀਜ਼ਾਂ ਕਿਤੇ ਸਿਰੇ ਲੱਗ ਜਾਣਗੀਆਂ ਤਾਂ ਇਸ ਕਰਕੇ ਸਾਡਾ ਵੀ ਕਹਿਣਾ ਵੀ ਜੇ ਮੰਡੀਆਂ ਵਿੱਚ ਝੋਨਾ ਨਾ ਚੱਕਿਆ ਗਿਆ ਜੇ ਸਮੱਸਿਆ ਆਈ ਜਿਵੇਂ ਹਜੇ ਮੰਡੀਆਂ 'ਚ ਝੋਨਾ ਆਈ ਨਹੀਂ ਰਿਹਾ ਸ਼ਾਇਦ ਪਟਿਆਲੇ ਜ਼ਿਲ੍ਹੇ 'ਚ ਜ਼ਿਆਦਾਤਰ ਆਊਗਾ ਕੁਝ ਜ਼ਿਲ੍ਹਿਆਂ 'ਚ ਆ ਰਿਹਾ ਕੁਝ ਦਿਨਾਂ ਚ ਆਊਗਾ ਜੇ ਨਾ ਰੁਕਿਆ ਫਿਰ ਭਾਈ ਪੰਜਾਬ ਜਾਮ ਹੋਊਗਾ ਔਰ ਪੰਜਾਬ ਜਾਮ ਵਾਸਤੇ ਕੇਂਦਰ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ ਤੁਹਾਨੂੰ ਪਤਾ ਦੇਖੋ ਸਾਡੇ ਨਾਲ ਕੇਂਦਰ ਜਮ੍ਹਾਂ ਸਾਨੂੰ ਮਾਰਨ ਵਾਲੀਆਂ ਗੱਲਾਂ ਕਰਦਾ ਖਤਮ ਕਰਨ ਵਾਲੀਆਂ ਗੱਲਾਂ ਕਰਦਾ ਕਿਉਂਕਿ ਪੰਜਾਬੀ ਅੰਦੋਲਨ ਕਰ ਰਹੇ ਆ ਸਾਰਾ ਕ੍ਰਾਈਸਿਸ ਚੋਂ ਨੇ ਆਲਾ ਵੀ ਉਹਦਾ ਉਹਨਾਂ ਦਾ ਕ੍ਰੀਏਟ ਕੀਤਾ ਹੋਇਆ ਬਾਸਮਤੀ ਹਿੰਦੁਸਤਾਨ ਵਿੱਚ ਨਾ ਤਾਂ ਇਹ ਬਹੁਤੀ ਵਿਕਦੀ ਆ ਨਾ ਇਹਦੇ ਬਾਜ਼ਾਰਾਂ ਵਿੱਚ ਇਹਦੇ ਖਪਤਕਾਰ ਆ ਜ਼ਿਆਦਾਤਰ ਖਪਤ ਆ ਇਹਦੀ ਵਿਦੇਸ਼ਾਂ ਵਿੱਚ ਖਾਸ ਕਰਕੇ ਮਿਡਲ ਈਸਟ ਦੇ ਵਿੱਚ ਹੁੰਦੀ ਆ ਔਰ ਬਾਸਮਤੀ ਦੁਨੀਆ ਦੇ ਵਿੱਚ ਇਕੱਲੇ ਦੋ ਪੰਜਾਬ ਆ ਸਾਡੇ ਵਾਲਾ ਪੰਜਾਬ ਤੇ ਪਾਕਿਸਤਾਨ ਦਾ ਪੰਜਾਬ ਉੱਥੇ ਇਹ ਪੈਦਾ ਹੁੰਦੀ ਸਪੈਸ਼ਲ ਚੀਜ਼ ਔਰ ਐਤ ਕੀ ਇਹਦੀ ਕਮੰਤਰੀ ਮੰਡੀ ਵਿੱਚ ਡਾਲਰ ਦੀ ਕੀਮਤ ਵੀ ਵਧੀ ਸੀ ਇਹ ਡਾਲਰ ਕਮਾ ਕੇ ਦਿੰਦੀ ਆ ਤਾਂ ਕੇਂਦਰ ਦੀ ਬੇਰੁਕੀ ਕਰਕੇ ਔਰ ਪੰਜਾਬ ਸਰਕਾਰ ਦੀ ਬੇਰੁਕੀ ਕਰਕੇ ਇਸ ਵੇਲੇ ਮੰਡੀਆਂ 'ਚ ਭਾਅ 50% ਕਰੈਸਸ ਕਰਕੇ ਨੇ ਤਾਂ ਇਹ ਫਿਰ ਮੈਂ ਕਹਿਣਾ ਜਿਹੜੀ ਖੇਤੀ ਭੁਪਿੰਤਾ ਦੀ ਗੱਲ ਕਰ ਰਹੇ ਨੇ ਫਿਰ ਇਹ ਵੀ ਇਹ ਖੇਤੀ ਪਾਲਸੀ ਵਿੱਚ ਭਾਈ ਜੜੀਆਂ ਫਸਲਾਂ ਖੇਤੀ ਭੁਪਿੰਤਾ ਦੇ ਦਾਇਰੇ 'ਚ ਆ ਰਹੀਆਂ ਉਹਨਾਂ ਨੂੰ ਤੁਸੀਂ ਖਤਮ ਕਰ ਰਹੇ ਜੇ ਤਾਂ ਫਿਰ ਝੋਨੇ ਕਣਕ 'ਚੋਂ ਕਿਸਾਨ ਕਦੀ ਵੀ ਨਿਕਲ ਨਹੀਂ ਪਾਊਗਾ ਇਸ ਕਰਕੇ ਉਹਦੇ ਵੀ ਮੰਗ ਕਰਦੇ ਆ ਵੀ ਉਹਦੀਆਂ ਕੀਮਤਾਂ ਸਟੇਅਰ ਕੀਤੀਆਂ ਜਾਣ ਜੋ ਬਣਦਾ ਰੇਟ ਹੈ ਸਾਨੂੰ ਮੰਡੀ ਜੇ ਪਿਛਲੇ ਸਾਲ 3500 ਤੋਂ 4000 ਰੁਪਏ ਕਿ ਭਾਈ ਹੁਣ 2200 ਰੁਪਏ ਵੇਚ ਕੇ ਕਿਸਾਨ ਨੂੰ ਕਿਹੜਾ ਕੋ ਫਾਇਦਾ ਹੋ ਜੂ ਸੋ ਇਹ ਸਮੱਸਿਆ ਵੀ ਹੈਗੀ ਡੀਏਪੀ ਦਾ ਅੱਡ ਕਰਸਿਸ ਆ ਇਹ ਤਾਂ ਸੌਖੇ ਦੇਖੋ ਮੈਂ ਕਿਹਨਾਂ ਸਮਝਣ ਵਾਲੀਆਂ ਗੱਲਾਂ ਅਸੀਂ ਖਪਤਕਾਰ ਆਂ ਡੀਏਪੀ ਦੇ ਅਸੀਂ ਪੂਰਾ ਰੇਟ ਪਰਦੇ ਸਾਨੂੰ ਚੀਜ਼ ਨਹੀਂ ਮਿਲ ਰਹੀ ਭਈ ਇਹ ਡੀਏਪੀ ਦੀ ਜਿੰਨੀ ਖਰੀਦ ਵੇਚ ਹੁੰਦੀ ਆ ਸਰਕਾਰ ਦੀਆਂ ਆਪਣੀਆਂ ਕੰਪਨੀਆਂ ਲੱਗੀਆਂ ਹੋਈਆਂ ਨੇ ਇਹ ਪੰਜਾਬ ਵਿੱਚ ਪਹਿਲੀ ਵਾਰ ਇੰਨੀ ਵੱਡੀ ਪੱਧਰ ਤੇ ਸੈਂਪਲ ਫੇਲ ਹੋ ਗਏ ਅਜੇ ਤੱਕ ਪੰਜਾਬ ਸਰਕਾਰ ਦੱਸੇ ਵੀ ਕਿਹੜੀ ਫਰਮ ਦਾ ਲਾਇਸੈਂਸ ਕੈਨਸਲ ਕੀਤਾ ਕਿਹੜੀ ਫਰਮ ਦੇ ਖਿਲਾਫ ਕੋ ਕਾਰਵਾਈ ਕੀਤੀ ਕੋਈ ਕਾਰਵਾਈ ਨਾ ਕਾਰਵਾਈ ਕਰਕੇ ਉਹ ਇਹ ਦੱਸ ਰਹੇ ਨੇ ਵੀ ਅਗਲੀ ਵਾਰ ਵੀ ਤੁਹਾਨੂੰ ਡੀਏਪੀ ਨਕਲੀ ਮਿਲੇਗੀ ਔਰ ਡੀਏਪੀ ਦਾ ਕ੍ਰਾਈਸਿਸ ਆ ਵੱਡੇ ਪੱਧਰ ਤੇ ਬਲੈਕ ਹੋਣੀ ਆ ਪੰਜਾਬ ਦੇ ਚ ਕਰਜ਼ਾਈ ਕਿਸਾਨ ਆ ਗਰੀਬ ਕਿਸਾਨ ਆ ਇੱਕ ਤਾਂ ਪਹਿਲੋ ਨਹੀਂ ਸਾਨੂੰ ਪੂੜਾ ਮਿਲਿਆ ਤੇ ਇੱਕ ਬਲੈਕ ਡੀਏਪੀ ਤੋ ਅਸੀਂ ਇਹਦੇ ਤੇ ਵੀ ਸਰਕਾਰ ਨੂੰ ਕਹਾਰ ਲਾਈ ਹੋਈ ਆ ਵੀ ਇਹ ਮਸਲੇ ਦਾ ਹੱਲ ਕਰੋ ਕਿ ਜ਼ਰਾ ਹੈਗਾ ਪ੍ਰਾਲੀ ਵਾਲਾ ਮਸਲਾ ਇਹ ਪ੍ਰਾਲੀ ਵਾਲੇ ਮਸਲੇ ਨੂੰ ਜਿਵੇਂ ਮੈਂ ਅੱਜ ਵੀ ਕਹਿੰਦਾ ਦੁੱਖ ਆ ਸਾਨੂੰ ਕਿ ਜਿਵੇਂ ਖੱਲਣਾ ਇੱਕ ਸਾਨੂੰ ਮੀਡੀਆ ਤੇ ਬਣਨਾ ਸੀ ਮੈਂ ਕਹਿੰਦਾ ਇੱਕ ਇੱਕ ਲੌਜੀਕਲੀ ਗੱਲ ਦੇਖੋ ਵੀ ਜਿਹੜਾ ਵਰਤਮਾਨ ਚ ਇਹ ਵਿਗਿਆਨਿਕ ਹੋ ਜਾਂ ਨੇ ਵੀ ਜੇਦੀ ਪ੍ਰਾਲੀ ਮੰਨ ਲਓ ਜੇ ਅੱਗ ਵੀ ਲੱਗ ਜੇ ਭਾਵੇਂ ਅਸੀਂ ਅੱਗ ਨਹੀਂ ਲਾਉਣਾ ਚਾਹੁੰਦੇ 2% ਪ੍ਰਦੂਸ਼ਣ ਹੋਣਾ ਜਿਹੜੇ ਬੰਦੇ ਨੇ 2% ਵਰਤਮਾਨ ਚ ਅਕਤੂਬਰ ਐਂਡ ਨਵੰਬਰ ਚ ਪ੍ਰਦੂਸ਼ਣ ਕਰਨਾ ਉਹ ਤਾਂ ਇਸ ਵੇਲੇ ਚੈਨਲਾਂ ਦੀਆਂ ਖਬਰਾਂ ਬਣਨੀਆਂ ਲੀਡਿੰਗ ਖਬਰਾਂ ਤੇ ਕੇਂਦਰ ਵਾਲੇ ਅਫਸਰ ਲੱਗੇ ਹੋਏ ਆ ਇਕੱਲੇ ਇਕੱਲੇ ਦੇ ਮਗਰ ਵੀ ਕਿੱਥੇ ਆ ਉਹ ਭਾਈ ਜਿਹੜੇ 52% ਇੰਡਸਟਰੀ ਪੋਲੂਸ਼ਨ ਕਰ ਰਹੀ ਆ ਉਹਦੇ ਤੇ ਕਦੀ ਡਿਬੇਟ ਹੀ ਨਹੀਂ ਅਸੀਂ ਸੁਣੀ ਹੈਗੀ ਜਿਹੜੇ 25% ਆਵਾਜ਼ਾਈ ਦੇ ਸਾਧਨਾ ਕਰਕੇ ਦੇਸ਼ ਵਿੱਚ ਪ੍ਰਦੂਸ਼ਣ ਹੁੰਦਾ 75% ਹੋ ਗਿਆ ਉਹਦੇ ਦੇ ਕਦੀ ਡਿਬੋਟ ਨਹੀਂ ਰਸੋਈ ਦੇ ਬਹੁਤ ਸਾਰੇ ਕਾਰਨ ਨੇ ਪ੍ਰਦੂਸ਼ਣ ਦੇ 98% ਕਾਰਨਾਂ ਤੇ ਕੋਈ ਡਿਬੇਟ ਨਹੀਂ ਹੈ ਤੋਂ ਸਾਨੂੰ ਲੱਗਦਾ ਹੈ ਪ੍ਰਦੂਸ਼ਣ ਦਾ ਮੁੱਦਾ ਘਟ ਕੇਂਦਰ ਵਰਸਸ ਸਟੇਟ ਪੰਜਾਬੀ ਵਰਸਸ ਕੇਂਦਰ ਇਹ ਪੋਲੀਟੀਕਲ ਇਸ਼ੂ ਜਿਆਦਾ ਹੈਗਾ ਸਾਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਔਰ ਦੁੱਖ ਦੀ ਗੱਲ ਆ ਕਿ ਕੀ ਅਦਾਲਤਾਂ ਨੂੰ ਇੰਨਾ ਦਿਨ ਜੀ ਚੇਤਾ ਹੁੰਦਾ ਹੋਣੀ ਹੀਅਰਿੰਗ ਹੁੰਦੀ ਆ ਹੀਅਰਿੰਗ ਹੁੰਦੀ ਔਵੇਂ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ ਹੈਗੇ ਅਸੀਂ ਚਾਹੁੰਦੇ ਆ ਕਿ ਜਿਹੜੀਆਂ ਗ੍ਰੀਨ ਟ੍ਰਿਬਿਊਨਲ ਦੀਆਂ ਅਦਾਲਤਾਂ ਨੇ ਵੀ 5 ਕਿਲੇ ਤੋਂ 5 ਕਿਲੇ ਤੋਂ ਹੇਠਾਂ ਤੇ 5 ਕਿਲੇ ਤੋਂ ਉੱਪਰ ਵਾਲੇ ਨੂੰ 5 ਤੇ 15000 ਚ ਮਸ਼ੀਨਰੀ ਦੇ ਦਿਓ ਅਸੀਂ ਅਸੀਂ ਤਾਂ ਕਿਹਾ ਪਰਾਲੀ ਪਈ ਰਹਿੰਦੇ ਨੇ ਖੇਤਾਂ ਤੁਸੀਂ ਚੱਕ ਕੇ ਲੈ ਜਾਓ ਇਹਦਾ ਕੋਈ ਹੱਲ ਕਰਦੇ ਸਾਡੀ ਮਜਬੂਰੀਆ ਹੋਰ ਕੋਈ ਮਾਝੇ ਵਰਗਾ ਜਿਹੜਾ ਖੇਤਰ ਹੈ ਜਿੱਥੇ ਕਮਰਸ਼ੀਅਲ ਦਬਾਬਾ ਵੀ ਹੈਗਾ ਸਬਜ਼ੀਆਂ ਲਈ ਜਿੱਥੇ ਕਮਰਸ਼ੀਅਲ ਕ੍ਰੌਪਸ ਵੀ ਜੀਆਂ ਜਾਣੀਆਂ ਉੱਥੇ ਪਰਾਲੀ ਵਾਲਾ ਮਸਲਾ ਬਹੁਤ ਗੰਭੀਰ ਹੋ ਜਾਂਦਾ ਇਹ ਇਹ ਅੱਗ ਲਾਇਆ ਤੋਂ ਬਗੈਰ ਚੱਲਦਾ ਜੇ ਕੋਈ ਸਰਕਾਰ ਹੱਲ ਕਰ ਦਵੇ ਚੰਗੀ ਗੱਲ ਹੈ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਸਾਰੇ ਪੰਜਾਬ ਦੇ ਕਿਸਾਨਾਂ ਤੇ ਪਈ ਕੇਸ ਪਾ ਦਿਓ ਜੇ ਕੇਸ ਪਾਆਂ ਤੁਹਾਡਾ ਪਰਾਲੀ ਵਾਲਾ ਮਸਲਾ ਹੱਲ ਹੁੰਦਾ ਤੇ ਪਾ ਕੇ ਦੇਖ ਲੋ ਹੁਣ ਕੇਸ ਪਾਇਆ ਰੈਡ ਇੰਟਰੀ ਕਰਿਆ ਮਸਲੇ ਦਾ ਹੱਲ ਤਾਂ ਹੋਣਾ ਨਹੀਂ ਤੁਸੀਂ ਮਸਲੇ ਦੇ ਹੱਲ ਵਾਲੇ ਪਾਸੇ ਜਾਓ ਲੋਕਾਂ ਨੂੰ ਡਰਾ ਧਮਕਾ ਕੇ ਮਸਲੇ ਹੱਲ ਨਹੀਂ ਹੁੰਦੇ ਹਾਂ ਤੁਸੀਂ ਖੁਦਾ ਪ੍ਰਚਾਰ ਕਰ ਲਓ ਤੁਸੀਂ ਸਮਝਾ ਲਓ ਕਿਸਾਨਾਂ ਨੂੰ ਤੁਸੀਂ ਕੋ ਹੱਲ ਲੱਭ ਲਓ ਠੀਕ ਹੈ ਗਾਵਾ ਔਰ ਲਾਸਟ ਮੇਰੀ ਬੇਨਤੀ ਸੀ ਵੀ ਜਿਵੇਂ ਕੇਂਦਰ ਸਰਕਾਰ ਜਿਵੇਂ ਕਹਿੰਦੀ ਸੀ ਵੀ ਪੀਸਫੁਲੀ ਟੰਗਣਾ ਜਿਵੇਂ ਖੱਟਰ ਸਾਹਿਬ ਪਿਛਲੇ ਦਿਨੀ ਬੋਲਦੇ ਰਹੇ ਨੇ ਵੀ ਸਾਰਕ ਨੂੰ ਹੱਕ ਹੈਗਾ ਮੈਂ ਸਵਾਲ ਕਰਦਾ ਵੀ ਵਾਂਗਚੂਗ ਜਿਹੜਾ ਲਦਾਖ ਤੋਂ ਚੱਲਿਆ ਉਹਦਾ ਪੀਸਫੁਲੀ ਅੰਦੋਲਨ ਸੀ ਹੁਣ ਦਿੱਲੀ ਪਹੁੰਚਣਾ ਸੀ ਕੱਲ ਹੀ ਰੌਲਾ ਪਾਤਾ ਵੀ ਇੰਪੋਰਟਸ ਆ ਗਈਆਂ ਨੇ ਵੀ ਸਟੇਟ ਨੇੜੇ ਨੀਅਰ ਸਟੇਟ ਦੇ ਲਖਸ਼ਣਾ ਨੇ ਕੋਈ ਸ਼ਰਾਰਤੀ ਵੜ ਰਹੇ ਨੇ ਉਹਨੂੰ ਕੱਲ ਡਿਟੇਨ ਕੀਤਾ ਗਿਆ ਇੱਕ ਤੁਰਿਆ ਜਾ ਰਿਹਾ ਬੰਦਾ ਆਪਣੇ ਸਟੇਟ ਲਈ ਇਹ ਕਹਿ ਰਿਹਾ ਵੀ ਜਿਹੜੀ ਤੁਹਾਡਾ ਵਿਕਾਸ ਮਾਡਲ ਆ ਉਹਦੇ ਨਾਲ ਸਾਡੇ ਲਦਾਖ ਦੇ ਵਿੱਚ ਕੁਦਰਤੀ ਨੇਚਰਲ ਰਿਸੋਰਸਾਂ ਦਾ ਨੁਕਸਾਨ ਹੋ ਰਿਹਾ ਤੇ ਆਪਣੀਆਂ ਮੰਗਾਂ ਲੈ ਕੇ ਜਾ ਰਿਹਾ ਤੁਸੀਂ ਕਿਵੇਂ ਕਹਿ ਸਕਦੇ ਹੋ ਤੇ ਲਦਾਖੀ ਜਿੰਨੇ ਵੀ ਵਿਦਿਆਰਥੀ ਨੇ ਦਿੱਲੀ ਦੇ ਵਿੱਚ ਉਹਨਾਂ ਨੂੰ ਵੀ ਡਿਟੇਨ ਕੀਤਾ ਜਾ ਰਿਹਾ ਉਹ ਕੇਂਦਰ ਨੰਗਾ ਚਿੱਟਾ ਇਸ ਵੇਲੇ ਜੰਮੂ ਕਸ਼ਮੀਰ ਚ ਲਕਸ਼ਣਾ ਨੇ ਜੇ ਇਸ ਵੇਲੇ ਨੰਗਾ ਚਿੱਟਾ ਲੋਕਾਂ ਨੂੰ ਪੀਸਫੁਲੀ ਜਿਹੜਾ ਅੰਦੋਲਨ ਕਰਨ ਦੇ ਅਧਿਕਾਰ ਕੁਚਲ ਰਿਹਾ ਤੇ ਉਹ ਕਿਸਾਨਾਂ ਮਦੂਰਾ ਦੇ ਕਦੋਂ ਸਕੇ ਸੀਗੇ ਉਹਨਾਂ ਕਿਸਾਨਾਂ ਮਦੂਰਾ ਉਹ ਰੱਜ ਕੇ ਬਾਰਡਰਾਂ ਤੇ ਕੁੱਟਿਆ ਔਰ ਰੱਜ ਕੇ ਉਹਨਾਂ ਦਾ ਤਸੀਹਦ ਕੀਤਾ ਇਸ ਕਰਕੇ ਕਹਿੰਦੇ ਸੀ ਕਿ ਮੋਦੀ ਸਰਕਾਰ ਕੋ ਕੋਈ ਵੀ ਜਮਹੂਰੀ ਟੰਗਣਾ ਰੋਸ ਪ੍ਰੋਟੈਸਟ ਕਰਨ ਦਾ ਅਸੀਂ ਨਹੀਂ ਸਮਝਦੇ ਹੈਗੇ ਵੀ ਉਹ ਅਧਿਕਾਰ ਦੇ ਰਹੇ ਨੇ ਹਾਂ ਕੋ ਤਬਕਾ ਤਜ਼ੜਾ ਵਾ ਜੋਰ ਨਾਲ ਲੜਾਈ ਲੜ ਕੇ ਆਪਣੇ ਮਸਲਿਆਂ ਦਾ ਹੱਲ ਕਰ ਲਵੇ ਮੈਂ ਇਹਨਾਂ ਕਹਿਣਾ ਸੀ ਧੰਨਵਾਦ ਕੀਮਤ ਜਿਹੜੀ ਹੈ ਉਹ ਵੀ ਅਸੀਂ ਡਿਮਾਂਡ ਕਰਦੇ ਆਂ ਭਈ 25 ਰੁਪਏ ਸੈਂਟਰ ਨੇ ਪਾਏ ਨੇ ਸੋ ਉਹਦੇ ਮੁਤਾਬਕ ਸਾਡਾ ਜਿਹੜਾ ਗੰਨੇ ਦਾ ਰੇਟ ਆ ਹੋਰ ਪਤਾਇਆ ਜਾਵੇ ਕਿਉਂਕਿ ਲਾਗਤ ਮੁੱਲ ਹਰ ਸਾਲ ਵਧਦਾ ਪਰ ਗੰਨੇ ਦਾ ਰੇਟ ਜਿਹੜਾ ਆ ਉਹ ਸਰਕਾਰਾਂ ਜਦੋਂ ਸੜਕਾਂ ਦੇ ਧਰਨੇ ਪ੍ਰਦਰਸ਼ਨ ਹੁੰਦੇ ਫੇਰੇ ਬਦਉਂਦੀਆਂ ਸੋ ਗੰਨੇ ਦਾ ਰੇਟ ਵੀ ਜਿਹੜਾ ਉਹ ਵੀ ਬਧਾਇਆ ਜਾਵੇ ਹੁਣ ਤੁਸੀਂ ਦਿਓ ਜੀ ਸਵਾਲ 4350 ਸਵੇਰ ਨੂੰ ਸ਼ਾਮ ਨੂੰ ਉਹ ਉਹ ਸਾਡੇ ਤੋਂ ਵਾਪਰਦੇ ਨੇ ਉਹ ਗੱਲ ਬਾਤ ਹੀ ਕਰਾਂ ਠੀਕ ਹੈ ਅਸੀਂ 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 ਨਹੀਂ ਚਾਹੁੰਦੇ ਵੀ ਧੂਏ ਨਾਲ ਦੇਖੋ ਇਸ ਸਮੇਂ ਤਾਂ ਖਾਸ ਕਰਕੇ ਜਿਹੜਾ ਸੈੱਡ ਵਾਲਾ ਧੂਆ ਵਾ ਇਹ ਖਾਸ ਕਰਕੇ ਜਦੋਂ ਆਪਾਂ ਕਣਕ ਦੀ ਵਾਢੀ ਕਰਦੇ ਹਾਂ ਉਦੋਂ ਇਹ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ ਪਰਾਲੀ ਵਾਲੇ ਇਸ਼ੂ ਨੂੰ ਬਾਲੀਆਂ ਨਹੀਂ ਆਉਂਦੀਆਂ ਕਿ ਅਸੀਂ ਤਾਂ ਆਪਣੇ ਵੱਲੋਂ ਅਪੀਲ ਕਰਦੇ ਵੀ ਜਦੋਂ ਵੀ ਕਿਸਾਨ ਅਬਲ ਤੇ ਆਕਣਾ ਲਾਵੇ ਜੇ ਲੋਡ ਪੈਂਦੀ ਆ ਤੇ ਜਦੋਂ ਸੜਕ ਦੇ ਨੇਰੇ ਜਿਹੜਾ ਕੋਈ ਖੇਤ ਹੈਗਾ ਉਹ ਉਦੋਂ ਲਾਵੇ ਜਦੋਂ ਹਵਾ ਜੜੀ ਆ ਉਹ ਸੜਕਾਂ ਵਾਲੇ ਪਾਸੇ ਨਾ ਹੋਵੇ ਔਰ ਜੇ ਕਿਤੇ ਇਹੋ ਜਿਹੀ ਘਟਨਾ ਵਾਪਰਦੀ ਆ ਤੇ ਅਸੀਂ ਉਹਦਾ ਸਮਰਥਨ ਨਹੀਂ ਕਰਦੇ ਹੈਗੇ ਨਾ ਕਿਸਾਨ ਨਾਲ ਖੜਦੇ ਹੈਗੇ ਵੀ ਇਹ ਠੀਕ ਨਹੀਂ ਹੈਗਾ ਸਾਨੂੰ ਅਜਿਹੀ ਘਟਨਾਵਾਂ ਤੋਂ ਬਚਣਾ ਚਾਹੀਦਾ ਇਕਲੀ ਕਾਨੂੰਨ ਕਹਿੰਦਾ ਕਾਨੂੰਨ ਬਿਲਕੁਲ ਕਹਿੰਦਾ ਸਪਸ਼ਟਾ ਕਾਨੂੰਨ ਪਰ ਫਿਰ ਵੀ ਜਿਹੜਾ ਪੰਜਾਬ ਸਰਕਾਰ ਦਾ ਪ੍ਰਦੂਸ਼ਣ ਕੰਟਰੋਲ ਬੋਰਡ ਆ ਮੈਂ ਕਈ ਵਾਰੀ ਸ਼ਬਦ ਕਹਿ ਬੀ ਉਹ ਚ ਕੰਟਰੋਲ ਕਰ ਦੋ ਪ੍ਰਦੂਸ਼ਣ ਬੋਰਡ ਨੂੰ ਕਹਿ ਦਿਓ ਇਹ ਤਾਂ ਕੋਈ ਕਾਰਵਾਈ ਨਹੀਂ ਜੀ ਕਰਦਾ ਹੈਗਾ ਉਹਨਾਂ ਦੇ ਖਿਲਾਫ ਬਹੁਤ ਸਾਰੀਆਂ ਹੋਰ ਹੀ ਮਸਲੇ ਆ ਅਸੀਂ ਨਹੀਂ ਕਹਿੰਦੇ ਵੀ ਅਸੀਂ ਕਿਸਾਨ ਇਹ ਗੱਲ ਕਹਿ ਕੇ ਬਚਣਾ ਚਾਹੁੰਦੇ ਨਹੀਂ ਪ੍ਰਦੂਸ਼ਣ ਤੋਂ ਅਸੀਂ ਤਾਂ ਕਹਿੰਨੇ ਸਾਡੇ ਇਸ ਮਸਲੇ ਦਾ ਤੁਹਾਡੇ ਕੋਲ ਹੱਲ ਹੈ ਨਹੀਂਗਾ ਅਸੀਂ ਤਾਂ ਸਾਲਾਨਾ 7% ਪ੍ਰਦੂਸ਼ਣ ਕਰ ਰਹੇ ਪਰ ਉੱਥੇ ਉੱਥੇ ਇੰਡਸਟਰੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਜੀ ਕਿਉਂ ਨਹੀਂ ਜੀ ਇੰਡਸਟਰੀ ਖਿਲਾਫ ਤਾਂ ਕੋਈ ਮੈਂ ਕਹਿੰਨਾ ਇੱਕ ਇੱਕ ਥਾਂ ਅਸੀਂ ਬੰਦੇ ਭੇਜੇ ਚੈੱਕ ਕਰਨਗੇ ਉਹਨਾਂ ਕੁੱਤੇ ਛੜਤੇ ਜੀ ਉੱਥੇ ਤਕੜਾ ਇੰਡਸਟਰੀ ਵਾਲਾ ਸੀ ਜਿਹੜੀ ਉੱਤਰ ਤਾਂ ਪੋਲੂਸ਼ਨ ਵਾਲੇ ਮੂੰਹ ਨਹੀਂ ਕਰਦੇ ਸੀ ਕਿ ਇਹਨਾਂ ਤੁਹਾਡੇ ਨਾਲ ਅਸੀਂ ਜਾਣਦੇ ਆ ਫੈਕਟਰੀ ਦੇ ਇੰਟਰਵਿਊ ਆਪਾਂ ਲੋ ਗੇਟ ਨਹੀਂ ਖੋਲਦੇ ਆਪਣੇ ਅੰਮ੍ਰਿਤਸਰ ਦੇ ਵਿੱਚ ਦਾ ਡੀਸੀ ਕੋ ਅਸੀਂ ਇਨਕੁਆਰੀ ਕਰਾ ਕੇ ਪੁਲਿਸ ਨਾਲ ਲਈ ਉਹਨਾਂ ਕੁੱਤੇ ਛੜਤੇ ਜੀ ਜਦੋਂ ਪੋਲੂਸ਼ਨ ਵਾਲੇ ਗਏ ਉਹ ਤਾਂ ਐ ਕਰਦੇ ਅਗਲੇ ਵਾਰ ਸਰ ਤੁਸੀਂ ਜਿਹੜਾ ਦੁਨੀਆ ਮੰਗਾਣੀ ਸਟੇਟ ਸਰਕਾਰ ਨੂੰ ਇੱਥੇ ਵੇਖਦੇ ਪਏ ਹਾਂ ਹਾਲਾਂਕਿ ਪਿਛਲੇ ਦਿਨਾਂ ਵੀ ਜਦੋਂ ਮੁੱਖ ਮੰਤਰੀ ਸਾਹਿਬ ਨਾਲ ਕੋਲਡਾ ਮੀਟਿੰਗ ਜਿੱਦਣਾਂ ਨੇ ਆਪਣੇ ਅਨੁਚੋਲਾ ਦੱਸਿਆ ਸਟੇਟ ਵੀ ਇਸ ਵਕਤ ਜਿਹੜੀ ਐ ਸਥਿਤੀ ਕੀ ਸਮਝਦੇ ਹੋ ਕਿ ਕਾੜੀਆਂ ਮੰਗਾਂ ਦੋ ਕਿਸਮ ਦੀਆਂ ਮੰਗਾਂ ਇੱਕ ਤਾਂ ਹੈ ਜਿਹੜੀਆਂ ਡਿਪੈਂਡ ਕਰਦੀਆਂ ਪੰਜਾਬ ਸਰਕਾਰ ਨਾਲ ਪੰਜਾਬ ਸਰਕਾਰ ਲਈ ਤਾਂ ਅਸੀਂ ਸਟੇਟ ਨੂੰ ਜ਼ਿੰਮੇਵਾਰ ਜਵੇਂ ਖਰੀਦ ਵਾਲਾ ਸਵਾਲ ਹੈ ਇਹ ਕਰਨਾ ਹੀ ਸਟੇਟ ਨੇ ਠੀਕ ਹੈ ਅੱਜ ਹਫੜਾ ਦਫੜੀ ਅੱਜ ਕਿਉਂ ਮੀਡੀਆ ਚ ਵੀ ਮੁੱਖ ਮੰਤਰੀ ਸਾਹਿਬ ਕੀ ਸਿੱਧਾ ਡੀਸੀ ਨਾਲ ਗੱਲ ਕਰਨਗੇ ਅਸੀਂ 2 ਮਹੀਨੇ ਪਹਿਲਾਂ ਕੋਈ ਤੁਰਦੇ ਹੈਗੇ ਜਾਂ ਆਪਾਂ ਸੈਂਟਰ ਦਾ ਕ੍ਰਿਟਿਸਿਜ਼ਮ ਕੀ ਕੀਤਾ ਕਦੀ ਕਿ ਸੈਂਟਰ ਸਾਡੇ ਚੌਲ ਨਹੀਂ ਚੱਕ ਰਿਹਾ ਜਾਂ ਇਹ ਨਹੀਂ ਹੋ ਰਿਹਾ ਆਪਾਂ ਉਦੋਂ ਜਾ ਕੇ ਤੇ ਕੋਈ ਕ੍ਰਾਈਸਿਸ ਆ ਜਾਂਦਾ ਇਹਦੇ ਵਾਸਤੇ ਗੰਨੇ ਦੀ ਪੇਮੈਂਟ ਵਾਸਤੇ ਜਿਹੜੇ ਲੋਕਲ ਇਹਨਾਂ ਦੇ ਇਸ਼ੂ ਹੈਗੇ ਨੇ ਉਹਨਾਂ ਵਾਸਤੇ ਵੀ ਪੰਜਾਬ ਸਰਕਾਰ ਨੂੰ ਦੋਸ਼ੀ ਮੰਨਦੇ ਆ ਵੀ ਇਹ ਵੀ ਦੋਸ਼ੀ ਹੈਗੇ ਨੇ ਸਾਡਾ ਭਾਈ ਜੀ ਕੋਈ ਵਿਚੋਲਾ ਬਚਾਲਾ ਨਹੀਂ ਹੈਗਾ ਹਾਂ ਦੇਖੋ ਨੀਤੀ ਖਰਾਬ ਹੈ ਨੀਅਤ ਖਰਾਬ ਨੀਅਤ ਖਰਾਬ ਕੋਈ ਵਿਚੋਲਾ ਨਹੀਂ ਹੈਗਾ ਸਾਡਾ ਕਿਸਾਨਾਂ ਦਾ ਉਹ ਜਦੋਂ ਮੁੱਦਾ ਬਣ ਜਾਂਦਾ ਰੋਟੀਆਂ ਸੇਕਦੇ ਨਹੀਂ ਨਹੀਂ ਇਹ ਵੀ ਖਰਾਬ ਆ ਅਸੀਂ ਤਾਂ ਕਹਿੰਦੇ ਦੋਵਾਂ ਦੀ ਖਰਾਬ ਆ ਕੇਂਦਰਾ ਦੀ ਵੀ ਖਰਾਬ ਆ ਤੇ ਪੰਜਾਬ ਵਾਲਿਆਂ ਦੀ ਵੀ ਖਰਾਬ ਆ ਆ ਦੇਖੋ ਦੋ ਗੱਲਾਂ ਨੇ ਮੈਂ ਇਹਦਾ ਵਿਅਕਤੀਗਤ ਜਵਾਬ ਦੂੰ ਕੋ ਮੁਰਚਿਆਂ ਦਾ ਜਵਾਬ ਨਹੀਂ ਇਹ ਬੰਦਾ ਹੁੰਦਾ ਜੋ ਮੈਂ ਅਬਜ਼ਰਵ ਕੀਤਾ ਵੀ ਕੈਪਟਨ ਮਨਿੰਦਰ ਸਿੰਘ ਜੜਾ ਸੀਗਾ ਉਹ ਇਸ ਸੀਮ ਦੇ ਮੁਕਾਬਲੇ ਚੀਜ਼ਾਂ ਨੂੰ ਸਹੀ ਢੰਗ ਨਾਲ ਰੱਖ ਰਿਹਾ ਸੀ ਠੀਕ ਹੈ ਕੇਂਦਰ ਦੇ ਮੁਕਾਬਲੇ ਉਹਦੀ ਬਿਆਨਬਾਜ਼ੀ ਵੀ ਹੁੰਦੀ ਸੀ ਜਿਹੜਾ ਹੋਣ ਵਾਲੇ ਮੁੱਖ ਮੰਤਰੀ ਆ ਇਹ ਵਿਖਾਵਾ ਤਾਂ ਕਰਦੇ ਕਿਸਾਨਾਂ ਦੇ ਨਾਲ ਦਾ ਅਸੀਂ ਦੋ ਤਿੰਨ ਗੱਲਾਂ ਕਹੀਆਂ ਵੀ ਸਾਡੇ ਤਾਂ ਹਰਿਆਣੇ ਦੇ ਹਰਿਆਣੇ ਵਾਲੇ ਅੰਦਰ ਆ ਕੇ ਨਾਕਾ ਲਾ ਕੇ ਬੈਠੇ ਸੀਮ ਸਾਹਿਬ ਇਹ ਸਾਨੂੰ ਮਾਲ ਮਹਿਕਮਾ ਕਹਿ ਰਿਹਾ ਤੇ ਤੁਸੀਂ ਉਹਦਾ ਖਿਲਾਫ ਪਰਚਾ ਕਰੋ ਵੀ ਸਾਡੀ ਟੈਰਿਟਰੀ ਨੂੰ ਕਿਉਂ ਇਸਤੇਮਾਲ ਕੀਤਾ ਸਾਡੀ ਟੈਰਿਟਰੀ 'ਚ ਗੋਲੀ ਕੋ ਚੱਲ ਰਹੀ ਆ ਸਾਡੀ ਟੈਰਿਟਰੀ ਦੇ ਵਿੱਚ ਡਰੋਨਾਂ ਰਹੀਂ ਬੰਬਾਰਡ ਕਿਉ ਹੋ ਰਹੀ ਆ ਅਸੀਂ ਬਕਾਇਦਾ ਡੱਲੇ ਵਾਲ ਸਾਹਿਬ ਨੇ ਬਿਆਨ ਲਿਖ ਕੇ ਦਿੱਤਾ ਵੀ ਮੈਂ ਮੇਰਾ ਬਿਆਨ ਲੈ ਲਓ ਕੱਲ ਐਫ ਆਈ ਆਰ ਕਰੋ ਜਦੋਂ ਸੁਭਕਰ ਨਸ਼ੀਦ ਹੋ ਗਿਆ ਉਦੋਂ 0 ਐਫ ਆਈ ਆਰ ਤੇ ਵੀ ਦੇਖ ਲੋ ਕਿੰਨੇ ਦਿਨੋਂ ਉਹਦੀ লাশ ਪਈ ਰਹੀ ਤਾਂ ਮੈਨੂੰ ਲੱਗਦਾ ਵੀ ਜਿਹੜਾ ਇੱਕ ਸੀਐਮ ਨੂੰ ਪੰਜਾਬੀਆਂ ਦਾ ਸੀਐਮ ਬਣ ਕੇ ਟਰਲੇਨਾ ਲੜਨਾ ਚਾਹੀਦਾ ਕੇਂਦਰ ਦੇ ਖਿਲਾਫ ਭਾਵੇਂ ਅਸੀਂ ਕੈਪਟਨ ਮੰਦਰ ਨੂੰ ਇਹ ਨਹੀਂ ਕਹਿੰਦੇ ਬੜੀ ਨਹੀਂ ਕਰਦੇ ਕੋਆ ਬਟ ਉਹ ਕਿਸੇ ਹੱਦ ਤੱਕ ਇਹਦੇ ਨਾਲੋਂ ਚੰਗੇ ਢੰਗ ਨਾਲ ਚੀਜ਼ਾਂ ਨੂੰ ਰੱਖ ਰਿਹਾ ਸੀ ਇਹ ਚੰਗੇ ਢੰਗ ਨਾਲ ਸਾਨੂੰ ਰੱਖਦੇ ਨਹੀਂ ਜਾਂ ਸਾਨੂੰ ਲੱਗਦਾ ਡਰ ਦੇ ਨਜ਼ਰ ਆਉਂਦੇ ਵੀ ਸੈਂਟਰ ਦਾ ਦਬਾਅ ਹੀ ਇੰਨਾ ਮੰਨ ਰਿਹਾ ਹੈ ਕਈਆਂ ਚੀਜ਼ਾਂ ਦੇ ਵਿੱਚ ਪੋਲਿਟੀਕਲ ਤੌਰ ਤੇ ਜਿਵੇਂ ਬਾਹਰ ਨਾ ਚਾਹੀਦਾ ਮੈਂ ਤੁਹਾਨੂੰ ਤੀਜੇ ਸੀਐਮ ਦੀ ਗੱਲ ਕਰਦਾ ਜਿਨ੍ਹਾਂ ਦੀ ਹੁਣ ਗਾਂ ਸਰਕਾਰ ਆਉਂਦੇ ਆਸ ਦੀ ਉਹਦਾ ਸਿੱਧੇ ਉੱਥੋਂ ਸ਼ੁਰੂ ਹੁੰਦੇ ਨੇ ਵੀ ਸੈਂਟਰ ਸਾਡੀ ਦੁਸ਼ਮਣਾਂ ਦੀ ਇਹਨਾਂ ਦੀ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਮੁਕਾਬਲੇ ਤਾਂ ਇਹਨਾਂ ਦੇ ਪ੍ਰਚਾਰ ਪਪੋਗੰਡਾ ਵਧੀਆ ਕਰ ਜਾਂਦੇ ਆ ਸਾਡੇ ਵਾਲੇ ਸੀਐਮ ਨੂੰ ਤਾਂ ਸੈਂਟਰ ਦੇ ਖਿਲਾਫ ਪ੍ਰਚਾਰ ਪਪੋਗੰਡਾ ਵੀ ਨਹੀਂ ਕਰਨਾ ਹੁੰਦਾ ਵੀ ਕਈਆਂ ਮੁੱਦਿਆਂ ਤੇ ਸੀਐਮ ਨੇ ਬਿਆਨ ਬਾਜੀ ਹਨ ਉਹਨਾਂ ਕਿਸਾਨਾਂ ਵਾਲੇ ਮਸਲੇ ਤੋਂ ਉਹਨਾਂ ਮੁਖਰ ਹੋ ਕੇ ਨਹੀਂ ਬੋਲਦੇ ਤੁਸੀਂ ਕੋਈ ਬਿਆਨ ਲਿਆਓ ਉਹਨਾਂ ਦਾ ਨਾ ਨਾ ਮੈਂ ਤਾਂ ਉਹ ਬਚੋਲਾ ਸਾਡਾ ਕਹਿੰਦੇ ਨੇ ਬਚੋਲਾ ਸਾਹਿਬ ਤਾਂ ਉਹਨਾਂ ਨੇ ਖੜਦੇ ਜੋ ਜੋ ਪੰਜਾਬ 'ਚ ਘਟਨਾਵਾਂ ਆਸੀ ਤਾਂ ਪੰਜ-ਸੱਤ ਬੰਦੇ ਇਹਨਾਂ ਦੇ ਬਾਡਰਾਂ ਤੋਂ ਹਰਿਆਣਾ ਗਵਰਨਮੈਂਟ ਦੇ ਜਾਂ ਦਿੱਲੀ ਦੀ ਸੀਆਈਡੀ ਦੇ ਫੜ ਕੇ ਫੜਾਉਂਦੇ ਵੀ ਆ ਸ਼ਰਾਪਤ ਕਰ ਰਹੇ ਆ ਕੋਈ ਕਾਰਵਾਈ ਨਹੀਂ ਇਹ ਕੋਈ ਐਫਆਈਆਰ ਲਿਖ ਲੈਂਦਾ ਵੀ ਤੁਹਾਡੇ ਬੰਦੇ ਪੰਜਾਬ ਦੀ ਟੈਰੀਟਰੀ 'ਚ ਆ ਕੇ ਸ਼ਰਾਪ ਇਹਦਾ ਮਤਲਬ ਪੰਜਾਬ ਤੇ ਸੈਂਟਰ ਦਾ ਜੁਆਇੰਟ ਆਪਰੇਸ਼ਨ ਸੀ ਅਸੀਂ ਤਾਂ ਸਪੱਸ਼ਟ ਪੁੱਛਿਆ ਇਹਨਾਂ ਨੂੰ ਵੀ ਇਹਦਾ ਜਵਾਬ ਦਿਓ ਵੀ ਤੁਹਾਡਾ ਤੇ ਸੈਂਟਰ ਦਾ ਜੁਆਇੰਟ ਆਪਰੇਸ਼ਨ ਸੀ ਤੁਸੀਂ ਕੀ ਕੋਆਰਡੀਨੇਟ ਕਰ ਰਹੇ ਹੋ ਸੈਂਟਰ ਦੇ ਨਾਲ ਤਾਂ ਹਾਂ ਤੇ ਤਾਂ ਅਸੀਂ ਤਾਂ ਕਹਿੰਨੇ ਨਾ ਵੀ ਜਦੋਂ ਥੋੜੇ ਵਾਲੇ ਪਾਸੋਂ ਫਰਕ ਲੱਗਦਾ ਕਿ ਕੋਆਰਡੀਨੇਟ ਕਰਦੇ ਜੇ ਫਿਰ ਤਾਂ ਮੈਨੂੰ ਲੱਗਦਾ ਵੀ ਮੈਂ ਇਹ ਵਿਅਕਤੀਗਤ ਤੌਰ ਤੇ ਦੋਵਾਂ ਸਰਕਾਰਾਂ ਨੂੰ ਦੇਖਿਆ ਅਸੀਂ ਨਹੀਂ ਕਹਿੰਦੇ ਕੋਈ ਕਮੀ ਕਾਂਗਰਸ ਦੀ ਨਹੀਂ ਕਾਂਗਰਸ ਦੀ ਵੀ ਕਮੀਆਂ ਕੈਪਟਨ ਰਮੇਂਦਰ ਚ ਵੀ ਕਮੀਆਂ ਹੁਣ ਉਹ ਪਟਪਾ ਚਲਾ ਗਿਆ ਬਟ ਇਹਦੇ ਨਾਲੋਂ ਵਧੀਆ ਰੱਖ ਟੱਕਦਾ ਸੀਗਾ ਕਿਸੇ